ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਰਵ, ਹੇ ਸਸ, ਹੇ ਕਰੁਣਾ ਨਿਧ, ਮੇਰੀ ਅਭੈ ਬਿਨਤੀ ਸੁਣ ਲੀਜੈ। ਔਰ ਨਾ ਮੰਗਤ ਹਉ ਤੁਝ ਤੇ ਕਛ, ਚਾਹਤ ਹੈ ਚਿਤ ਮੈਂ ਸੋਇ ਕੀਜੈ। ਸ਼ਸਤਰਨ ਸਿਉ ਅਤ ਹੀ ਰਣ ਭੀਤਰ, ਜੂਝ ਮਰੋ ਤੋ ਸਾਚ ਪਤੀਜੈ। ਸੰਤ ਸਹਾਇ ਸਦਾ ਜਗ ਮਾਹਿ, ਕਿਰਪਾ ਕਰ ਸਿਆਮ ਇਹ ਵਰ ਦੀਜੈ। ਪਿਆਰਿਓ, ਸੱਚ ਦੀ ਵਿਚਾਰ, ਧਰਮ ਦੀ ਵਿਚਾਰ, ਸੱਚੇ ਆਪੇ ਦੀ ਵਿਚਾਰ, ਆਨੰਦਮਈ ਵਿਚਾਰ ਆਪਣੀ ਜਾਰੀ ਹੈ। ਇਹ ਜੋ ਆਪਾਂ ਸਵਈਆ ਪੜ੍ਹਿਆ ਹੈ, ਦਸ਼ਮੇਸ਼ ਪਿਤਾ ਜੀ ਦਾ ਉਚਾਰਨ ਕੀਤਾ ਹੋਇਆ, ਉਹਨਾਂ ਦਾ ਦਿਲੀ ਵਲਵਲਾ, ਉਹਨਾਂ ਦੀ ਮੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਮਾਲਕ ਤੋਂ, ਸ੍ਰਿਸ਼ਟੀ ਦੇ ਮਾਲਕ ਤੋਂ ਕੁਛ ਮੰਗਿਆ ਹੈ ਕਿ ਸ਼ਸਤਰਨ ਸਿਉ ਅਤ ਹੀ ਰਣ ਭੀਤਰ ਜੂਝ ਮਰੋ ਤੋ ਸਾਚ ਪਤੀਜੈ। ਕਹਿੰਦੇ ਮੈਂ ਜੰਗ ਦੇ ਮੈਦਾਨ ਵਿੱਚ ਸ਼ਸਤਰਾਂ ਨਾਲ ਕੱਟ ਕੇ ਜੂਝ ਮਰਾਂ। ਇੱਕ ਥਾਂ ਤੇ ਮਹਾਰਾਜ ਨੇ ਇਹ ਵੀ ਕਿਹਾ ਸੀ, ਦੇਹ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ। ਸ਼ੁਭ ਕਰਮ ਕਰਨ ਤੋਂ ਮੈਂ ਕਦੇ ਟਰਾਂ ਨਾ, ਕਦੇ ਪਿੱਛੇ ਨਾ ਹਟਾਂ। ਨਾ ਟਰੂੰ ਅਰਿ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਮੈਂ ਜਿੱਤਾਂ ਵੀ।
ਇਹ ਲਾਲਚ ਹਉ ਗੁਣ ਤਉ ਉਚਰੂੰ, ਔਰ ਸਿੱਖੂੰ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤਉ ਉਚਰੂੰ। ਤੇਰੇ ਗੁਣ ਗਾਉਂਦਾ ਰਵਾਂ, ਇਹ ਲਾਲਚ ਵੀ ਆ ਮੈਨੂੰ। ਸ਼ੁਭ ਕਰਮ ਕਰਾਂ, ਸ਼ੁਭ ਕਰਮ ਤੋਂ ਕਦੇ ਪਿੱਛੇ ਨਾ ਹਟਾਂ, ਤੇ ਆਪਣੇ ਸਰੀਰ ਨੂੰ ਜੰਗ ਦੇ ਮੈਦਾਨ ਵਿੱਚ ਸ਼ਸਤਰਾਂ ਨਾਲ ਕਟਵਾ ਕੇ ਜੂਝ ਜੂਝ ਕੇ ਮਰ ਜਾਵਾਂ ਮੈਂ। ਕਾਹਦੇ ਵਾਸਤੇ? ਸੰਤ ਸਹਾਇ ਸਦਾ ਜਗ ਮਾਹਿ। ਹੇ ਸੰਤਾਂ ਦੇ ਸਹਾਈ, ਮੈਨੂੰ ਇਹ ਵਰ ਦੇ ਦੇ। ਕਿਉਂਕਿ ਮਹਾਰਾਜ ਧਰਮ ਚਲਾਉਣ ਵਾਸਤੇ ਆਏ ਸੀ, ਸੰਤਾਂ ਨੂੰ ਉਬਾਰਨ ਵਾਸਤੇ ਆਏ ਸੀ ਜਾਂ ਆਏ ਨੇ। ਗੁਰੂ ਤਾਂ ਕਦੇ ਜਾਂਦਾ ਨਹੀਂ ਨਾ ਹੈ। ਆਏ ਨੇ ਤਾਂ ਉਹ ਸੰਤਾਂ ਨੂੰ ਉਬਾਰਦੇ ਨੇ, ਸੱਚ ਨੂੰ ਉਬਾਰਦੇ ਨੇ, ਧਰਮ ਨੂੰ ਉਬਾਰਦੇ ਨੇ। ਹੁਣ ਜਿੱਥੇ ਅਸੀਂ ਖੜੇ ਹਾਂ ਪਿਆਰਿਓ, ਇਹ ਹਾਲਤ ਕਿਉਂ ਹੋ ਰਹੀ ਹੈ ਬੁਰੀ? ਗੁਰਬਾਣੀ ਸਾਡੇ ਕੋਲ ਹੈ, ਗੁਰੂ ਦਾ ਇਤਿਹਾਸ ਸਾਡੇ ਕੋਲ ਹੈ, ਗੁਰੂ ਦੀਆਂ ਕੁਰਬਾਨੀਆਂ, ਗੁਰੂ ਪਰਿਵਾਰ ਦੀਆਂ ਕੁਰਬਾਨੀਆਂ, ਪਿਆਰੇ ਸਿੰਘਾਂ ਦੀਆਂ ਕੁਰਬਾਨੀਆਂ ਦਾ ਮਾਣ ਮੱਤਾ ਇਤਿਹਾਸ ਸਾਡੇ ਕੋਲ ਹੈ। ਅਸੀਂ ਫੇਰ ਨਿਘਾਰ ਵੱਲ ਜਾ ਰਹੇ ਹਾਂ। ਸਾਡਾ ਫੇਰ ਪਦਾਰਥ ਤੋਂ ਮੋਹ ਨਹੀਂ ਟੁੱਟਦਾ। ਅਸੀਂ ਤਿਆਗ ਵੱਲ ਧਿਆਨ ਨਹੀਂ ਦਿੰਦੇ। ਕੁਰਬਾਨੀ ਕੀ ਹੈ, ਸ਼ਹੀਦੀ ਕੀ ਹੈ? ਉਹ ਪਦਾਰਥਾਂ ਵੱਲੋਂ ਹੌਲੀ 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 ਤਿਆਗ ਕਰਕੇ ਇੱਕ ਦਿਨ ਤਿਆਗ ਇੰਨੀ ਐਕਸਟਰੀਮ ਤੇ ਪਹੁੰਚ ਜਾਂਦਾ ਹੈ ਕਿ ਇਸ ਸਰੀਰ ਨੂੰ ਵੀ ਤਿਆਗ ਦਿੰਦਾ ਹੈ, ਇਹ ਸਰੀਰ ਨੂੰ ਵੀ ਸੱਚ ਵਾਸਤੇ ਕੁਰਬਾਨ ਕਰ ਦਿੰਦਾ। ਜਿਵੇਂ ਕੋਈ ਜਗਿਆਸੂ ਨਾਮ ਜਪਣ ਵਾਸਤੇ ਪਹਿਲਾਂ ਨੀਂਦ ਛੱਡਦਾ, ਹੌਲੀ ਹੌਲੀ ਮੋਹ ਛੱਡਦਾ, ਮਿੱਤਰਾਂ 'ਚ ਬਹਿਣਾ ਛੱਡਦਾ, ਮਾੜੀ ਸੰਗਤ ਛੱਡ ਦਿੰਦਾ ਵੀ ਮੈਂ ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਗੁਰੂ ਘਰ ਜਾ ਕੇ ਸਿਮਰਨ ਕਰਨਾ ਹੈ, ਸੇਵਾ ਕਰਨੀ ਹੈ। ਉਹ ਸਾਰੇ ਪਾਸੋਂ ਹੌਲੀ ਹੌਲੀ ਨਿੱਕਾ ਨਿੱਕਾ ਤਿਆਗ ਕਰੀ ਜਾਂਦਾ। ਜਿਉਂ-ਜਿਉਂ ਫਿਰ ਇਹਨੂੰ ਪਰਮੇਸ਼ਰ ਤੇ ਵਿਸ਼ਵਾਸ ਆਉਂਦਾ, ਆਨੰਦ ਆਉਂਦਾ ਹੈ, ਹੋਰ ਵੱਡੇ ਤਿਆਗ ਕਰੀ ਜਾਂਦਾ, ਪਦਾਰਥਾਂ ਤਿਆਗ ਕਰਨ ਦਾ, ਖਾਣ ਪੀਣ ਦਾ, ਪਹਿਨਣ ਦਾ। ਉਹ ਤਿਆਗ ਇੰਨਾ ਪਿਆਰ ਦੇ ਅੱਗੇ ਇਹ ਸੰਸਾਰ ਇੰਨਾ ਫਿੱਕਾ ਪੈ ਜਾਂਦਾ ਹੈ ਕਿ ਇਹ ਤਿਆਗ ਕਰਦਾ ਕਰਦਾ ਉਸ ਆਪਣੇ ਅਸਲੀ ਆਪੇ ਤੱਕ ਜਦੋਂ ਪਹੁੰਚ ਜਾਂਦਾ ਹੈ, ਤਾਂ ਫਿਰ ਇਹਦਾ ਜਿਹੜਾ ਸਰੀਰ ਹੈ, ਇਹ ਵੀ ਇਹਨੂੰ ਲੱਗਦਾ ਵੀ ਹੁਣ ਇਹਨੂੰ ਵੀ ਕਿਸੇ ਲੇਖੇ ਲਾ ਦਿੱਤਾ ਜਾਵੇ।
ਕਿਉਂਕਿ ਦੁਨੀਆ ਸਰੀਰ ਨੂੰ ਸਭ ਕੁਝ ਸਮਝਦੀ ਹੈ। ਜਿਹੜਾ ਸਾਕਤ ਹੈ, ਸ਼ਕਤੀ ਦਾ ਪੁਜਾਰੀ ਹੈ, ਜਿਹੜਾ ਰਾਜਾ ਹੈ, ਉਹ ਸਰੀਰ ਨੂੰ ਸਭ ਕੁਝ ਸਮਝਦਾ ਹੈ, ਉਹ ਆਪਣੇ ਰਾਜ ਨੂੰ ਸਭ ਕੁਝ ਸਮਝਦਾ ਹੈ, ਉਹ ਪਦਾਰਥ ਨੂੰ ਸਭ ਕੁਝ ਸਮਝਦਾ ਹੈ। ਉਹਦੇ ਵਾਸਤੇ ਸਰੀਰ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਹਨੂੰ ਇਹ ਹੁੰਦਾ ਵੀ ਸ਼ਾਇਦ ਮੈਂ ਇਹਨੂੰ ਸਰੀਰਕ ਡਰਾਵੇ ਦੇ ਕੇ ਝੁਕਾ ਲਊਂਗਾ ਤੇ ਇਹ ਡਰ ਜਾਏਗਾ। ਪਰ ਉਹ ਜਿਹੜਾ ਹੁੰਦਾ, ਜਿਹਨੂੰ ਆਪਣੇ ਆਪੇ ਦਾ ਗਿਆਨ ਹੋ ਚੁੱਕਿਆ ਹੁੰਦਾ, ਉਹਦੇ ਵਾਸਤੇ ਸਰੀਰ ਕੁਝ ਵੀ ਨਹੀਂ ਹੁੰਦਾ। ਇੱਕ ਜਿਵੇਂ ਆਪਾਂ ਕੱਪੜਾ ਲਾਹ ਕੇ ਰੱਖ ਦਈਏ ਸਾਈਡ ਤੇ, ਆਹ ਆਹ ਹੁੰਦਾ ਵਾ, ਇੰਨਾ ਕੁ ਹੁੰਦਾ ਬਸ। ਕਿਉਂਕਿ ਉਹਦਾ ਭਰਮ ਦੂਰ ਹੋ ਗਿਆ, ਉਹਨੂੰ ਨਿਜ ਸਰੂਪ ਦਾ ਗਿਆਨ ਹੋ ਗਿਆ, ਉੱਥੇ ਪਿਆਰ ਦਾ ਐਕਸਟ੍ਰੀਮ ਹੋ ਗਿਆ, ਕਿਉਂਕਿ ਪਿਆਰ ਸਰੂਪ ਹੀ ਹੈ ਸਾਡਾ ਸਰੂਪ। ਤਾਂ ਉੱਥੇ ਇਹ ਪੰਜ ਭੂਤਕ ਪੰਜ ਤੱਤਾਂ ਦਾ ਸਰੀਰ ਉਹ ਕੋਈ ਮਾਇਨਾ ਨਹੀਂ ਰੱਖਿਆ ਕਰਦਾ। ਇਸ ਕਰਕੇ ਜਿਹੜੇ ਸ਼ਹੀਦ ਹੋ ਜਾਂਦੇ ਨੇ, ਉਹ ਬਹੁਤ ਵੱਡਾ ਇੱਕ ਕਾਰਜ ਕਰ ਜਾਂਦੇ ਨੇ। ਉਹਨਾਂ ਨੂੰ ਸ਼ਹੀਦੀ ਵੱਡੀ ਨਹੀਂ ਹੁੰਦੀ ਉਹਨਾਂ ਦੀ, ਉਹ ਸਾਨੂੰ ਲੱਗਦੀ ਹੈ ਵੱਡੀ, ਕਿਉਂਕਿ ਅਸੀਂ ਸਰੀਰ ਨੂੰ ਬਹੁਤ ਕੁਝ ਸਮਝਦੇ ਹਾਂ। ਤੇ ਇਹ ਦੁਨਿਆਵੀ ਰਾਜੇ, ਜ਼ੁਲਮ ਕਰਨ ਵਾਲੇ, ਇਹ ਭਰਮ ਦੇ ਕਰਕੇ ਇਹ ਸਰੀਰ ਨੂੰ ਬਹੁਤ ਵੱਡਾ ਕੁਝ ਸਮਝਦੇ ਆ। ਇਹ ਆਪ ਖੁਦ ਨੂੰ ਵੀ ਸਰੀਰ ਸਮਝਦੇ ਨੇ ਤੇ ਸਾਹਮਣੇ ਵਾਲੇ ਨੂੰ ਸਰੀਰ ਸਮਝਦੇ ਨੇ। ਤਾਂ ਇਹ ਕਿਸੇ ਨੂੰ ਕਤਲ ਕਰਕੇ ਬਹੁਤ ਵੱਡਾ ਐ ਸਮਝਦੇ ਵੀ ਅਸੀਂ ਕੋਈ ਬੜਾ ਵੱਡਾ ਕੰਮ ਕਰਦੇ ਆ। ਨਹੀਂ, ਇਹ ਸਰੀਰ ਤਾਂ ਪਹਿਲਾਂ ਹੀ ਜੜ ਹੈ। ਜਿਹੜਾ ਇਹਦੇ ਵਿੱਚ ਅਸਲੀ ਤੱਤ ਹੈ ਉਹਨੂੰ ਨਹੀਂ ਸਮਝਦੇ। ਜਿਹਨੇ ਉਹਨੂੰ ਸਮਝ ਲਿਆ, ਉਹਦੇ ਵਾਸਤੇ ਇਹ ਮਾਮੂਲੀ ਬਾਤਾਂ ਨੇ ਪਿਆਰਿਓ। ਤਾਂ ਹੀ ਤਾਂ ਜਿਹੜੇ ਗੁਰੂ ਕੇ ਸਿੰਘ ਸੀ, ਹੱਸ ਹੱਸ ਕੇ ਕੁਰਬਾਨੀਆਂ ਦਿੰਦੇ ਸੀ। ਭਾਈ ਮਨੀ ਸਿੰਘ ਵਰਗੇ ਕਹਿੰਦੇ ਸੀ ਵੀ ਬੰਦ ਬੰਦ ਕੱਟ, ਅੱਗੇ ਨਾ ਜਾ ਤੂੰ, ਬੰਦ ਬੰਦ ਕੱਟ। ਤੋ ਭਾਈ ਦਿਆਲੇ ਵਰਗੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਕਿੰਨੇ ਅਣਗਿਣਤ ਸਿੰਘ ਹੋਏ ਜਿਨ੍ਹਾਂ ਨੇ ਹੱਸ ਹੱਸ ਕੇ ਸ਼ਹੀਦੀਆਂ ਦਿੱਤੀਆਂ ਸਰੀਰ ਦੀਆਂ। ਬੰਦਾ ਸਿੰਘ ਬਹਾਦਰ, ਉਹ ਗੁਰੂਆਂ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ, ਕੋਈ ਅਣਗਿਣਤ ਅਣਗਿਣਤ ਹੈ, ਇਹ ਲੜੀ ਨਹੀਂ ਮੁੱਕਦੀ। ਇੰਨੇ ਸ਼ਹੀਦ ਹੋਏ ਕਿਉਂ? ਉਹਨਾਂ ਨੂੰ ਉਹੀ ਬਾਤ ਹੈ ਕਿ ਸੱਚ ਦਾ ਗਿਆਨ ਹੋ ਗਿਆ ਸੀ, ਗੁਰੂ ਨੇ ਕਿਰਪਾ ਕਰ ਦਿੱਤੀ ਸੀ, ਆਪਣਾ ਆਪਾ ਦਿਖਾ ਦਿੱਤਾ ਉਹਨਾਂ ਨੂੰ, ਤਾਂ ਉਸ ਤੋਂ ਬਾਅਦ ਉਹ ਬੇਪਰਵਾਹ ਹੋ ਗਏ ਸਰੀਰ ਪੱਖੋਂ।
ਔਰ ਇਹ ਸਾਰਾ ਕੁਝ ਕੀਤਾ ਇਹ ਸੰਸਾਰ ਵਾਸਤੇ। ਹੁਣ ਆਪਾਂ ਕਈ ਵਾਰੀ ਕਹਿੰਦੇ ਨੇ ਇਹ ਜੀ ਆਜ਼ਾਦੀ ਵਾਸਤੇ ਵੀ ਕੀਤਾ ਜਾਂ ਦੇਸ਼ ਨੂੰ ਬਚਾਉਣ ਵਾਸਤੇ ਕੀਤਾ, ਠੀਕ ਹੈ, ਪਰ ਨਹੀਂ, ਸਭ ਤੋਂ ਵੱਧ ਕੀਤਾ ਸਾਨੂੰ ਇਹ ਦੱਸਣ ਵਾਸਤੇ ਕਿ ਐ ਮਨੁੱਖ ਜਾਤ, ਤੈਨੂੰ ਇਹ ਮਨੁੱਖ ਮਨੁੱਖੀ ਚੋਲਾ ਮਿਲਿਆ ਆ, ਇਹਦੇ ਵਿੱਚ ਤੂੰ ਆਪਣੇ ਆਪੇ ਦੀ ਪਹਿਚਾਣ ਕਰਕੇ ਇਹਨਾਂ ਸਰੀਰਕ ਮਾਨਸਿਕ ਦੁੱਖਾਂ ਤੋਂ, ਇਹ ਸੰਸਾਰਿਕ ਦੁੱਖਾਂ ਤੋਂ ਤੂੰ ਪਰੇ ਹੋ ਸਕਦਾ ਹੈ, ਤੂੰ ਜਿੱਤ ਸਕਦਾ ਇਹਨਾਂ ਨੂੰ, ਤੂੰ ਦੁੱਖ ਨੂੰ, ਤੂੰ ਮੌਤ ਨੂੰ ਜਿੱਤ ਸਕਦਾ ਹੈ। ਇਸੇ ਕਰਕੇ ਆਹ ਜੋ ਦਿਨ ਚੱਲ ਰਹੇ ਹਨ, ਇਹ ਦਸੰਬਰ ਦਾ ਦੂਸਰਾ ਪੰਦਰਵਾੜਾ, ਇਹਦੇ ਵਿੱਚ ਜਿਹੜੋ ਜਿਹੜੀਆਂ ਸ਼ਹੀਦੀਆਂ ਹੋਈਆਂ, ਇਹ ਐ ਕਹਿ ਲਓ ਵੀ ਗੁਰਸਿੱਖੀ ਦਾ ਇਮਤਿਹਾਨ ਹੋਇਆ। ਪੇਪਰ ਪਏ ਗੁਰਸਿੱਖਾਂ ਨੂੰ, ਸਿੰਘਾਂ ਨੂੰ ਪੇਪਰ ਪਏ, ਸਿੰਘਣੀਆਂ ਨੂੰ ਪੇਪਰ ਪਏ, ਕੋਈ ਨਹੀਂ ਹਾਰਿਆ, ਸਭ ਜਿੱਤੇ, ਸਭ ਜਿੱਤੇ। ਜੇ ਵਿੱਚ ਕੋਈ ਕਸਰ ਕਮਜ਼ੋਰੀ ਰਹਿ ਗਈ ਸੀ ਅਨੰਦਪੁਰ ਸਾਹਿਬ ਵਿਖੇ, ਜਿਹੜੇ ਚਾਲੀ ਸਿੰਘ ਛੱਡ ਕੇ ਚਲੇ ਗਏ ਸੀ ਮਾਝੇ ਦੇ, ਉਹ ਭੁੱਖ ਦਾ ਦੁੱਖ ਸੀ। ਅਜੇ ਉਹ ਸਰੀਰ ਵਿੱਚ ਸੁਰਤ ਸੀ, ਪ੍ਰਾਣਾਂ ਵਿੱਚ ਸੁਰਤ ਸੀ, ਉਹ ਅਵਸਥਾ ਤੇ ਨਹੀਂ ਸੀ ਪਹੁੰਚੇ ਅਜੇ, ਕਿਉਂਕਿ ਵਿੱਚ ਸਾਧਕ ਵੀ ਹੁੰਦੇ ਨੇ, ਨਾਮ ਜਪਣ ਵਾਲੇ ਵੀ ਹੁੰਦੇ ਨੇ, ਸਾਰੇ ਹੀ ਹੁੰਦੇ ਨੇ। ਤਾਂ ਉਹਨਾਂ ਨੇ ਕੀ ਕੀਤਾ ਵੀ ਉਹ ਲਿਖ ਕੇ ਦੇ ਗਏ ਸੀ, ਅਸੀਂ ਤੇਰੇ ਅਸੀਂ ਚੇਲੇ ਨਹੀਂ, ਸਿੱਖ ਨਹੀਂ ਹਾਂ। ਪਰ ਸਮਾਂ ਪੈਣ ਤੇ ਉਹਨਾਂ ਨੂੰ ਵੀ ਇਹ ਕਿਰਪਾ, ਉਹਨਾਂ ਤੇ ਕਿਰਪਾ ਹੋਈ, ਉਹਨਾਂ ਨੇ ਵੀ ਆ ਕੇ ਮੁਕਤਸਰ ਵਿਖੇ ਸ਼ਹੀਦੀਆਂ ਪਾਈਆਂ। ਕਿਉਂਕਿ ਜਦੋਂ ਗੁਰੂ ਇੱਕ ਵਾਰੀ ਕਿਰਪਾ ਕਰ ਦਵੇ, ਗੁਰੂ ਛੱਡਿਆ ਨਹੀਂ ਕਰਦਾ। ਸਿੱਖ ਭੁੱਲ ਸਕਦਾ ਹੈ, ਜਗਿਆਸੂ ਭੁੱਲ ਸਕਦਾ, ਗੁਰੂ ਨਹੀਂ ਭੁੱਲਿਆ ਕਰਦਾ। ਤਾਂ ਗੁਰੂ ਹਮੇਸ਼ਾ ਬਾਂਹ ਫੜ ਕੇ ਰੱਖਦਾ ਹੈ। ਗੁਰੂ ਨੂੰ ਪਤਾ ਹੈ ਕਿ ਇਹਦੇ ਉੱਤੇ ਕੁਝ ਸਮੇਂ ਵਾਸਤੇ ਭੁੱਖ ਦਾ ਦੁੱਖ, ਕਿਉਂਕਿ ਬੜੇ ਵੱਡੇ ਦੁੱਖ ਨੇ ਇਹ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤਵਾਰ ਜਮਦੂਤ, ਇੱਕ ਦੁੱਖ ਰੋਗ ਲੱਗਿਆ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਇਹ ਦੁੱਖ ਵੱਡੇ ਹੁੰਦੇ ਨੇ, ਪਰ ਪੂਰਨ ਗਿਆਨ ਦੇ ਅੱਗੇ, ਸਾਡੇ ਨਿਜ ਆਪੇ ਦੇ ਅੱਗੇ, ਉਸ ਸਰਵ ਸ਼ਕਤੀਮਾਨ ਦੇ ਅੱਗੇ ਇਹ ਸਰੀਰ ਦੇ ਦੁੱਖ, ਸਰੀਰ ਦੇ ਪਦਾਰਥਾਂ ਦੇ ਦੁੱਖ ਜਾਂ ਇਹ ਕੋਈ ਮਾਇਨਾ ਨਹੀਂ ਰੱਖਿਆ ਕਰਦੇ। ਸਾਨੂੰ ਉੱਚਾ ਚੁੱਕਣ ਵਾਸਤੇ ਇਹ ਸਾਰਾ ਨਾਟਕ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਨੇ ਕਿਹਾ ਸੀ, ਦੇਖਣ ਆਇਓ ਜਗਤ ਤਮਾਸ਼ਾ। ਉਹਨੇ ਤਮਾਸ਼ਾ ਹੀ ਜਾਣਿਆ, ਸਾਰਾ ਪਰਿਵਾਰ ਕੁਰਬਾਨ ਕੀਤਾ ਕਰਵਾਤਾ। ਮਾਤਾ ਜੀਤ ਕੌਰ ਜੀ ਨੇ ਪਹਿਲਾਂ ਇਹ ਸਾਰਾ ਸੀਨ ਵੇਖ ਲਿਆ ਸੀ ਅਨੰਦਪੁਰ ਸਾਹਿਬ ਵਿਖੇ।
ਜਦੋਂ ਮਾਤਾ ਜੀ ਨੇ ਕਿਹਾ ਸੀ ਕਿ ਸਾਡੇ ਤੇ ਕਿਰਪਾ ਕਰੋ, ਅਸੀਂ ਵੀ ਉਹ ਅਜਬ ਨਜ਼ਾਰੇ ਵੇਖਣੇ ਚਾਹੁੰਦੇ ਹਾਂ, ਪਰਮੇਸ਼ਰ ਦੇ ਦਰਸ਼ਨ, ਸ਼ਬਦ ਸੁਰਤ ਦਾ ਮਾਰਗ, ਅਸੀਂ ਅੰਤਰਮੁਖ ਹੋ ਕੇ ਉਹ ਆਨੰਦ ਲੈਣਾ ਚਾਹੁੰਦੇ ਹਾਂ। ਤਾਂ ਦਸ਼ਮੇਸ਼ ਪਿਤਾ ਜੀ ਨੇ ਦੱਸਿਆ ਸੀ ਮਾਤਾ ਜੀਤ ਕੌਰ ਨੂੰ ਉਹ ਅੰਦਰ ਦਾ ਮਾਰਗ, ਸ਼ਬਦ ਸੁਰਤ ਦਾ ਮਾਰਗ, ਜਿੱਥੇ ਸਾਡੀ ਸੁਰਤ, ਬਾਹਰੀ ਸੁਰਤ ਜਿਹੜੀ ਹੈ, ਇਹ ਸ਼ਬਦ ਦੀ ਮਦਦ ਨਾਲ, ਸ਼ਬਦ ਦੀ ਮਦਦ ਨਾਲ ਅੰਦਰ ਜਾ ਕੇ ਆਪਣੇ ਆਪੇ 'ਚ ਜਾ ਕੇ ਆਪਣੇ ਸੱਚੇ ਆਪੇ ਨੂੰ ਵੇਖਦੀ ਹੈ, ਤਾਂ ਆਪਣੀ ਜਿਹੜੀ ਝੂਠੀ ਸੁਰਤ ਗਵਾ ਬਹਿੰਦੀ ਹੈ। ਤੇ ਸੱਚੇ ਆਪੇ ਵਿੱਚ ਇੰਨੀ ਸ਼ਕਤੀ ਹੈ, ਉੱਥੇ ਸਾਰਾ ਕੁਛ ਹੀ ਪਿਆ ਸਾਡੇ ਅੰਦਰ। ਉਹ ਉੱਥੇ ਅਗਲਾ ਵੀ ਸਮਾਂ ਤੇ ਪਿਛਲਾ ਸਮਾਂ ਵੀ ਮਹਾਂਪੁਰਸ਼ ਦੱਸਿਆ ਕਰਦੇ ਸੀ। ਮਹਾਂਪੁਰਸ਼ ਕਹਿੰਦੇ ਇੱਕ ਵਾਰੀ, ਕਹਿੰਦੇ ਅਸੀਂ ਜੇ ਪੰਜ ਮਿੰਟ ਨੇਤਰ ਬੰਦ ਕਰ ਲਈਏ ਤਾਂ ਸੌ ਸਾਲ ਅੱਗੇ ਤੇ ਸੌ ਸਾਲ ਪਿੱਛੇ ਸਭ ਕੁਝ ਦੱਸ ਦੇਵਾਂਗੇ, ਜਿੰਨਾ ਮਰਜ਼ੀ ਦੇਖ ਲੈਣ। ਉਹ ਜਦੋਂ ਉਸ ਪਾਸੇ ਚਲੇ ਗਏ ਜਿੱਥੇ ਕੋਈ ਪਰਦਾ ਨਹੀਂ ਹੈ, ਤਾਂ ਉਹ ਮਾਤਾ ਜੀ ਨੇ ਦੇਖ ਲਿਆ ਸਭ ਕੁਝ ਕਿ ਅੱਗੇ ਇਸ ਤਰ੍ਹਾਂ ਸ਼ਹੀਦੀਆਂ ਹੋਣੀਆਂ ਨੇ, ਇਸ ਤਰ੍ਹਾਂ ਅਨੰਦਪੁਰ ਸਾਹਿਬ ਛੱਡਣਾ ਹੈ, ਇਸ ਤਰ੍ਹਾਂ ਚਮਕੌਰ ਸਾਹਿਬ ਜੰਗ ਹੋਣੀ ਹੈ, ਇਸ ਤਰ੍ਹਾਂ ਸਰਹੰਦ ਦਾ ਦੁਰਘਟਨਾ ਵਾਪਰਨੀ ਹੈ ਛੋਟੇ ਛੋਟੇ ਸਾਹਿਬਜ਼ਾਦਿਆਂ ਨਾਲ। ਮਾਤਾ ਜੀ ਨੇ ਸਭ ਕੁਝ ਦੇਖ ਲਿਆ ਸੀ, ਪਰ ਮਾਤਾ ਜੀ ਨੇ ਕਿਹਾ ਕਿ ਮੈਂ ਹੁਣ ਦੇਖ ਲਿਆ, ਮੈਂ ਇਹਨੂੰ ਇਹ ਵਾਪਰਦਾ ਦੇਖ ਨਹੀਂ ਸਕਦੀ। ਤਾਂ ਮਾਤਾ ਜੀ ਨੇ ਉਸ ਅਵਸਥਾ ਤੇ ਪਹੁੰਚ ਕੇ ਸ਼ਬਦ ਸੁਰਤ ਨਾਲ ਉਸ ਅਵਸਥਾ ਤੇ ਪਹੁੰਚ ਗਏ ਜਿੱਥੇ ਦੂਜਾ ਕੋਈ ਹੋਰ ਹੈ ਹੀ ਨਹੀਂ। ਆਨੰਦ ਦੀ ਅਵਸਥਾ ਤੇ ਰਹਿੰਦਾ ਹੈਗਾ, ਮਰਿਆ ਨਹੀਂ ਕਰਦਾ ਕੋਈ, ਸਰੀਰ ਚ ਲੈ ਜਾਂਦਾ ਹੈ, ਜਿਹਦੇ ਵਿੱਚ ਸੁਰਤ ਹੁੰਦੀ ਆ ਉਹ ਇੰਨੀ ਉੱਚੀ ਉੱਠ ਜਾਂਦੀ ਹੈ, ਉੱਥੇ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇੱਥੇ ਕੋਈ ਮਰਦਾ ਹੀ ਨਹੀਂ ਹੈ। ਸ਼ਹੀਦ ਹੋਣਾ ਹੋਣ ਵਾਲਾ ਵੀ ਪਰਮੇਸ਼ਰ ਵਿੱਚ ਲੀਨ ਹੋ ਜਾਂਦਾ, ਉਹਦਾ ਸਰੀਰ ਇੱਥੇ ਰਹਿ ਜਾਂਦਾ, ਕੱਟ ਕੇ ਡਿੱਗ ਜਾਂਦਾ ਹੈ, ਉਹਦਾ ਕੋਈ ਮਾਇਨਾ ਨਹੀਂ ਹੈ। ਉਹ ਜਿਹੜੀ ਅਸਲੀ ਵਸਤੂ ਹੈ, ਜਿਹੜਾ ਅਸਲੀ ਵਿੱਚ ਹੰਸ ਹੈ, ਆਤਮਾ ਹੈ, ਪਰਮੇਸ਼ਰ ਦਾ ਪੁੱਤਰ ਜਿਹੜਾ ਹੈ, ਉਹ ਪਰਮੇਸ਼ਰ ਵਿੱਚ ਲੀਨ ਹੋ ਜਾਂਦਾ ਹੈ, ਉਹ ਉੱਚੀਆਂ ਉਡਾਰੀਆਂ ਮਾਰਦਾ ਹੈ, ਉਹ ਆਨੰਦ ਲੈਂਦਾ ਹੈ। ਉਸ ਅਵਸਥਾ ਤੇ ਪਹੁੰਚ ਕੇ ਮਾਤਾ ਜੀ ਨੇ ਸਰੀਰ ਛੱਡਤਾ ਸੀ। ਤੋ ਇਸ ਕਰਕੇ ਪਿਆਰਿਓ, ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਸ਼ਾਸਤਰ ਸਿਉ ਅਤਿ ਹੀ ਰਣ ਭੀਤਰ ਜੂਝ ਮਰੋ ਤੋਂ ਸਾਚ ਪਤੀਜੈ। ਤਾਂ ਮੇਰਾ ਮਨ ਪਤੀਜ ਜਾਵੇ ਕਿ ਮੈਂ ਸੱਚ ਸੱਚਾ ਹਾਂ, ਮੇਰਾ ਸਰੂਪ ਸੱਚਾ ਹੈ, ਮੈਂ ਸਦਾ ਤੋਂ ਹਾਂ, ਸਦਾ ਵਾਸਤੇ ਹਾਂ। ਤੋ ਇਹ ਉੱਚਾ ਸੁੱਚਾ ਜਿਹੜਾ ਉਪਦੇਸ਼ ਹੈ ਗੁਰੂ ਦਾ, ਚਾਹੇ ਉਹ ਗੁਰੂ ਨਾਨਕ ਮਹਾਰਾਜ ਨੇ ਕਿਹਾ ਸੀ ਇੱਕ ਓੰਕਾਰ ਉਹ ਵੀ ਇਹੀ ਹੈ ਕਿ ਦੂਜਾ ਕੋਈ ਹੋਰ ਹੈ ਨਹੀਂ, ਇੱਕੋ ਹੀ ਹੈ, ਤੇ ਉਹ ਅਜਰ ਹੈ, ਅਮਰ ਹੈ, ਅਟਲ ਹੈ, ਉਹਨੂੰ ਕੋਈ ਕੱਟ ਨਹੀਂ ਸਕਦਾ। ਉਹ ਆਦਿ ਸੱਚ ਹੈ, ਉਹ ਜੁਗਾਦ ਸੱਚ ਹੈ, ਹੈਪੀ ਸੱਚ ਹੈ ਤੇ ਨਾਨਕ ਹੋਸੀ ਵੀ ਸੱਚ ਹੈ। ਉਹ ਸਦਾ ਸੱਚ ਹੈ, ਉਹ ਸਾਡਾ ਅਸਲੀ ਸਰੂਪ ਹੈ। ਜਿਨ੍ਹਾਂ ਨੇ ਉਸ ਸਰੂਪ ਵੱਲ ਮੂੰਹ ਕਰ ਲਿਆ, ਜਿਨ੍ਹਾਂ ਨੇ ਜਿਨ੍ਹਾਂ ਦੀ ਹੋਸ਼ ਉਸ ਸਰੂਪ ਵੱਲ ਨੂੰ ਹੋ ਗਈ, ਉਹਨਾਂ ਦੇ ਅੰਦਰੋਂ ਚਿੰਤਾਵਾਂ, ਡਰ, ਭੈ, ਦੁਨੀਆ ਦੀਆਂ ਪਦਾਰਥਾਂ ਦੇ ਮੋਹ, ਚੀਜ਼ਾਂ ਇਕੱਠੀਆਂ ਕਰਨ ਦੇ ਜਿਹੜੇ ਇਰਾਦੇ ਨੇ, ਉਹ ਖਤਮ ਹੋ ਜਾਂਦੇ ਨੇ। ਉਹ ਨਹੀਂ ਇਕੱਠਾ ਕਰੇਗਾ, ਉਹ ਤਾਂ ਹੌਲੀ ਹੌਲੀ ਆਪਣੇ ਆਪ ਨੂੰ ਸੰਕੋਚਦਾ ਜਾਏਗਾ। ਤੇ ਜਿਹਦਾ ਅਜੇ ਮੋਹ ਨਹੀਂ ਟੁੱਟਿਆ, ਜਿਹਨੂੰ ਅਜੇ ਉਸ ਪਾਸੇ, ਜਿਹਦੀ ਅਜੇ ਪਿੱਠ ਹੈ ਅਜੇ ਉਸ ਪਾਸੇ, ਸੱਚ ਵਾਲੇ ਪਾਸੇ ਪਿੱਠ ਹੈ, ਉਹ ਦੁਨੀਆ ਵਾਲੇ ਪਾਸੇ ਮੂੰਹ ਹੈ, ਉਹ ਚੀਜ਼ਾਂ ਇਕੱਠੀਆਂ ਕਰਦਾ। ਉਹ ਕਹਿੰਦਾ ਮੇਰਾ ਵੀ ਬਣ ਜਾਏ, ਮੈਂ ਇੱਥੋਂ ਆ ਵੀ ਪੈਸਾ ਕਮਾ ਲਾਂ, ਆ ਇੱਥੋਂ ਚੋਰੀ ਵੀ ਕਰ ਲਾਂ, ਧੱਕਾ ਵੀ ਕਰ ਲਾਂ, ਆ ਵੀ ਖਾ ਲਵਾਂ, ਆ ਵੀ ਬਿਲਡਿੰਗਾਂ ਬਣਾ ਲਵਾਂ। ਉਹਦਾ ਅਜੇ ਪੈਸੇ ਤੇ ਵਿਸ਼ਵਾਸ ਹੈ, ਸੰਸਾਰ ਤੇ ਵਿਸ਼ਵਾਸ ਹੈ, ਉਹ ਕੱਚਾ ਹੈ। ਉਹਦੇ ਉੱਤੇ ਉਪਦੇਸ਼ ਦੇ ਰੰਗ ਨਹੀਂ ਚਾੜਿਆ ਕੋਈ, ਉੱਤੇ ਕਿਰਪਾ ਨਹੀਂ ਹੋਈ। ਤੇ ਜਿੰਨਾ ਉੱਤੇ ਕਿਰਪਾ ਹੋ ਜਾਂਦੀ ਹੈ, ਉਹਦੀ ਪਹਿਲੀ ਨਿਸ਼ਾਨੀ ਇਹੀ ਹੁੰਦੀ ਹੈ ਕਿ ਉਹ ਉਹਦਾ ਉਹ ਨਿਊਟਰਲ ਚ ਆ ਜਾਂਦਾ ਹੈ, ਉਹ ਕੁਛ ਕਰਦਾ ਨਹੀਂ ਹੈ, ਫਿਰ ਉਹ ਸਹਿਜ ਚ ਆ ਜਾਂਦਾ ਹੈ। ਉਹਦੀ ਜ਼ਿੰਦਗੀ ਨੂੰ ਉਹਦਾ ਮਾਲਕ ਚਲਾਉਂਦਾ ਹੈ, ਉਹਦਾ ਜੀਵਨ ਉਹਦੇ ਪਰਮੇਸ਼ਰ ਦੇ ਹੱਥ 'ਚ ਹੁੰਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਦਾਸ ਨੂੰ ਫੋਨ ਆਇਆ ਅਮਰੀਕਾ ਤੋਂ ਇੱਕ ਸਿੰਘ ਦਾ, ਕਹਿੰਦਾ ਜੀ ਮੇਰੀ ਇੱਛਾ ਹੈ ਮੈਂ ਮੁੜ ਕੇ ਇਸ ਸੰਸਾਰ 'ਚ ਨਾ ਆਵਾਂ, ਮੇਰੀ ਪਰਬਲ ਇੱਛਾ ਹੈ ਕਿ ਮੈਂ ਮੁੜ ਕੇ ਇਸ ਸੰਸਾਰ 'ਚ ਨਾ ਆਵਾਂ। ਹੁਣ ਇਹਦੇ ਵਿੱਚ ਪਿਆਰਿਓ ਦੋ ਬਾਤਾਂ ਹੁੰਦੀਆਂ। ਇੱਕ ਤਾਂ ਅਸੀਂ ਦੁੱਖਾਂ ਦੇ ਮਾਰੇ ਕਹਿ ਦਿੰਦੇ ਆ ਵੀ ਮੈਨੂੰ ਧੋਖਾ ਦੇ ਗਿਆ ਕੋਈ, ਉਹ ਕਰ ਗਿਆ, ਆਹ ਘਾਟਾ ਪੈ ਗਿਆ, ਆਹ ਹੋ ਗਿਆ। ਕਈ ਲੋਕ ਆਪਣੇ ਸਰੀਰ ਦਾ ਅੰਤ ਕਰ ਲੈਂਦੇ ਨੇ, ਜਿਹੜੀ ਬੜੀ ਵੱਡੀ ਮੂਰਖਤਾਈ ਹੈ, ਕਿਉਂਕਿ ਸੂਖਸ਼ਮ ਸਰੀਰ ਤਾਂ ਉਵੇਂ ਦਾ ਉਵੇਂ ਖੜਾ ਹੈ, ਇਹ ਸਰੀਰ ਨੂੰ ਮਾਰਨਾ ਕੀ ਹੋ ਜਾਊਗਾ, ਉਹ ਤਾਂ ਮੁੜ ਕੇ ਫਿਰ ਇਹਨੂੰ ਆਉਣਾ ਪੈਣਾ ਵਾਸ਼ਨਾ ਦੇ ਬੱਧੇ ਨੂੰ, ਚੀਜ਼ਾਂ ਦੇ ਬੱਧੇ ਨੂੰ। ਉਹ ਅੰਦਰ ਪੂਰਨ ਤਿਆਗ ਆ ਜਾਵੇ ਔਰ ਇਹ ਪਤਾ ਲੱਗ ਜਾਵੇ ਕਿ ਮੇਰਾ ਅਸਲੀ ਸਰੂਪ ਕੀ ਹੈ, ਫਿਰ ਇਹਦਾ ਜੰਮਣ ਮਰਨ ਬਿਲਕੁਲ ਹੀ ਖਤਮ ਹੋ ਜਾਂਦਾ, ਕਿਉਂਕਿ ਇਹਨੇ ਵਾਸ਼ਨਾ ਹੀ ਖਤਮ ਕਰਤੀ, ਇਹਨੇ ਖੇਲ ਹੀ ਖਤਮ ਕਰਤੀ, ਇਹਨੇ ਖੇਡਣਾ ਹੀ ਖਤਮ ਕਰਤਾ। ਆ ਜਿਹੜੇ ਫੁੱਟਬਾਲ ਦੇ ਮੈਚ ਹੁੰਦੇ ਨੇ, ਹਾਕੀ ਦੇ ਮੈਚ ਹੁੰਦੇ ਨੇ, ਉਹ ਜਿਹੜੇ ਖਿਡਾਰੀ ਵਿੱਚ ਖੇਡਦੇ ਹੁੰਦੇ ਨੇ, ਉਹਨਾਂ ਉੱਤੇ ਨਿਗਾਹ ਹੁੰਦੀ ਹੈ ਬਾਹਰ ਖੜੇ ਉਹਨਾਂ ਦੇ ਕੋਚਾਂ ਦੀ ਵੀ ਕਿਹੜਾ ਕਿਵੇਂ ਖੇਡ ਰਿਹਾ, ਕਿਹੜਾ ਕਿਵੇਂ ਖੇਡ ਰਿਹਾ। ਜੇ ਕੋਈ ਖਿਡਾਰੀ ਥੋੜਾ ਜਿਹਾ ਸੁਸਤ ਪੈਂਦਾ ਹੈ ਜਾਂ ਥੋੜੀ ਉਹਦੀ ਇਕਾਗਰਤਾ ਨਹੀਂ ਬਣਦੀ ਮੈਚ ਵਿੱਚ, ਤਾਂ ਬਾਹਰ ਖੜਾ ਜਿਹੜਾ ਕੋਚ ਹੁੰਦਾ ਉਹਦਾ, ਉਹ ਉਹਨੂੰ ਵਾਪਸ ਬੁਲਾ ਲੈਂਦਾ ਵੀ ਇਹ ਅੱਛੇ ਤਰੀਕੇ ਨਾਲ ਖੇਡ ਰਿਹਾ, ਜਾਂ ਤਾਂ ਇਹ ਥੱਕ ਗਿਆ ਜਾਂ ਇਹਦਾ ਮਨ ਭਰ ਗਿਆ, ਤੋ ਇਹਨੂੰ ਮੈਂ ਬਾਹਰ ਬੁਲਾ ਲਵਾਂ। ਉਹ ਉਹਨੂੰ ਖੇਡ ਤੋਂ ਬਾਹਰ ਕਰ ਦਿੰਦਾ, ਦੂਜਾ ਖਿਡਾਰੀ ਭੇਜ ਦਿੰਦਾ। ਐਵੇਂ ਜਿਵੇਂ ਜਦੋਂ ਅਸੀਂ ਖੇਡ ਵਿੱਚ ਬਾਹਲਾ ਇੰਟਰਸਟ ਨਹੀਂ ਲੈਂਦੇ, ਜਦੋਂ ਅਸੀਂ ਇੱਛਾਵਾਂ 'ਚ, ਵਾਸ਼ਨਾਵਾਂ ਵਿੱਚ ਬਾਹਲਾ ਇੰਟਰਸਟ ਨਹੀਂ ਲੈਂਦੇ, ਅਸੀਂ ਖਾਣ ਪੀਣ 'ਚ, ਦੇਖਣ 'ਚ, ਸੁਣਨ 'ਚ, ਚੀਜ਼ਾਂ ਇਕੱਠੀਆਂ ਕਰਨ 'ਚ ਬਾਹਲਾ ਇੰਟਰਸਟ ਨਹੀਂ ਲੈਂਦੇ, ਸਾਡੀ ਸੁਰਤ ਇਕਾਂਤ ਲੱਭਦੀ ਹੈ, ਇੱਕ ਵੱਲ ਨੂੰ ਜਾਂਦੀ ਹੈ, ਸ਼ਬਦ ਵੱਲ ਨੂੰ ਜਾਂਦੀ ਹੈ, ਗੁਰੂ ਵੱਲ ਨੂੰ ਜਾਂਦੀ ਹੈ, ਆਪਣੇ ਆਪੇ ਵੱਲ ਨੂੰ ਜਾਂਦੀ ਹੈ। ਸਾਡੀ ਸੁਰਤ ਜਿਹੜੀ ਬਾਹਰੀ ਸੁਰਤ ਹੈ, ਝੂਠੀ ਸੁਰਤ ਜਿਹੜੀ ਹੈ, ਉਹ ਅੰਦਰ ਨੂੰ ਜਾਂਦੀ ਹੈ, ਸੱਚ ਵੱਲ ਨੂੰ ਜਾਂਦੀ ਹੈ। ਉਹ ਉਹ ਸੱਚ ਵੀ ਅਸੀਂ ਆ ਤੇ ਇਹ ਝੂਠੀ ਸੁਰਤ ਇਹ ਵੀ ਅਸੀਂ ਬਣੇ ਹੋਏ ਆ। ਇਸ ਝੂਠੀ ਸੁਰਤ ਨੇ, ਜਿਹੜੀ ਝੂਠੀ ਹੋਸ਼ ਹੈ, ਇਹਨੇ ਉਸ ਸੱਚ ਅੱਗੇ ਸਰੈਂਡਰ ਕਰ ਦੇਣਾ ਹੈ, ਜਿਹਨੂੰ ਮਹਾਰਾਜ ਕਹਿੰਦੇ ਆਪਸ ਕੋ ਆਪੇ ਆਦੇਸ, ਤਿਹ ਗੁਣ ਕਾ ਨਾਹੀ ਪਰਵੇਸ਼। ਉਥੇ ਇਸ ਸੁਰਤ ਨੇ, ਝੂਠੀ ਸੁਰਤ ਨੇ ਸੱਚ ਅੱਗੇ ਸਮਰਪਣ ਕਰ ਦੇਣਾ, ਉਹਨੂੰ ਨਮਸਕਾਰ ਕਰ ਦੇਣੀ ਹੈ, ਉਹਨੂੰ ਆਦੇਸ਼ ਕਰ ਦੇਣਾ, ਤੇ ਉੱਥੇ ਤਿੰਨਾਂ ਗੁਣਾਂ ਦਾ ਪ੍ਰਵੇਸ਼ ਬੰਦ ਹੋ ਜਾਣਾ। ਜਿਹੜੇ ਮਾਇਆ ਦੇ ਤਿੰਨ ਗੁਣ ਨੇ, ਸਤੋ ਰਜੋ ਤਮੋ, ਇਹ ਤਿੰਨੇ ਗੁਣ ਉੱਥੇ ਖਤਮ ਹੋ ਜਾਣੇ ਨੇ, ਅਗਿਆਨ ਖਤਮ ਹੋ ਜਾਣਾ, ਇਹਨੇ ਮੁੜ ਕੇ ਸੱਚ ਵਿੱਚ ਸਮਾ ਜਾਣਾ। ਤੋ ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਸ ਸੰਸਾਰ 'ਚ ਨਾ ਆਈਏ, ਜਾਂ ਅਸੀਂ ਰੱਜ ਚੁੱਕੇ ਹਾਂ, ਸਾਨੂੰ ਇਹ ਇੱਥੇ ਦੁੱਖਾਂ ਦਾ ਪਹਾੜ ਜਿਹੜਾ ਸੰਸਾਰ 'ਚ ਦਿਸਦਾ ਹੈ ਇਹ ਭਾਉਂਦਾ ਨਹੀਂ ਹੈ, ਦੁੱਖ ਹੀ ਦੁੱਖ ਨੇ ਪਿਆਰਿਓ, ਹਰ ਥਾਂ ਤੇ ਦੁੱਖ ਹੀ ਦੁੱਖ ਹੋਏ ਪਏ ਨੇ। ਤਾਂ ਫਿਰ ਅਸੀਂ ਇਸ ਖੇਡ ਨੂੰ ਛੱਡ ਸਕਦੇ ਹਾਂ, ਇਹਦੇ ਵੱਲ ਪਿੱਠ ਕਰ ਸਕਦੇ ਹਾਂ। ਇੱਛਾਵਾਂ, ਵਾਸ਼ਨਾਵਾਂ ਜਿਨ੍ਹਾਂ ਦਾ ਬੰਨਾ ਬੰਨਿਆ ਹੋਇਆ ਇਹ ਜੰਮਦਾ ਮਰਦਾ ਹੈ, ਉਹ ਸਾਰੀਆਂ ਵਾਸ਼ਨਾਵਾਂ ਸ਼ਬਦ ਦੀ ਤਾਕਤ ਨਾਲ, ਗੁਰਬਾਣੀ ਦੀ ਤਾਕਤ ਨਾਲ, ਗੁਰੂ ਦੇ ਆਸਰੇ ਨਾਲ ਇਹਨਾਂ ਸਾਰੀਆਂ ਵਾਸ਼ਨਾਵਾਂ, ਇੱਛਾ ਦਾ ਖੈ ਕਰਕੇ ਆਪਣੇ ਨਿਜ ਸਰੂਪ ਵਿੱਚ ਆ ਕੇ, ਆਪਣੇ ਨਿਜ ਆਪੇ ਦੀ ਪਹਿਚਾਣ ਕਰਕੇ ਉਹਦੇ ਵਿੱਚ ਸਮਾਈ ਕਰ ਜਾਵੇ। ਇਹਦੀ ਸੁਰਤ ਜਿਹੜੀ ਹੈ, ਝੂਠੀ ਸੁਰਤ, ਇਹਦੀ ਸ਼ਬਦ ਵਿੱਚ ਸ਼ਬਦ ਸੱਚ ਹੈ, ਉਹ ਸਰੂਪ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਿਹੜਾ ਸ਼ਬਦ ਹੈ ਪਰਿਪੂਰਨ ਸ਼ਬਦ ਹੈ, ਓੰਕਾਰ ਸ਼ਬਦ ਹੈ, ਉਹਦੇ ਵਿੱਚ ਗੁਰੂ ਸ਼ਬਦ ਦੁਆਰਾ ਜੋ ਗੁਰੂ ਮੰਤਰ ਮਿਲਦਾ ਨੂੰ, ਉਹਦੇ ਦੁਆਰਾ ਉਹਦੀ ਮੈਂ ਨੂੰ ਕੱਟ ਕੇ ਉਹਦੇ ਵਿੱਚ ਇਹ ਇਹਦੀ ਸੁਰਤ ਲੀਨ ਹੋ ਜਾਂਦੀ ਹੈ।
ਇਹ ਬੜੇ ਤਰੀਕੇ ਨਾਲ ਸਮਝਾਉਣ ਦੇ ਪਿਆਰਿਓ। ਉਹ ਇੱਕ ਤਾਂ ਦੇ ਕਿਹਾ ਵੀ ਰੇਤੇ 'ਚ ਚੀਨੀ ਮਿਲੀ ਹੋਈ ਹੈ ਤੇ ਚੀਨੀ ਖਾਣੀ ਹੈ, ਰੇਤਾ ਛੱਡਣਾ ਹੈ। ਉਹ ਹਾਥੀ ਨਹੀਂ ਖਾ ਸਕਦਾ, ਕੀੜੀ ਖਾ ਸਕਦੀ ਹੈ ਚੀਨੀ ਰੇਤੇ ਚੋਂ ਕੱਢ ਕੇ। ਇਹਨੂੰ ਐਵੇਂ ਸਮਝਾਇਆ ਗਿਆ ਹੈ। ਇਹਨੂੰ ਐਵੇਂ ਕਿਹਾ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬੜੇ ਤਰੀਕੇ ਨਾਲ ਸਮਝਾਉਣ ਦੇ ਅੱਖਰ ਨੇ, ਅੱਖਰਾਂ ਅੱਖਰ ਘੱਟ ਪੈ ਜਾਂਦੇ ਨੇ। ਸੱਚ ਤਾਂ ਇਹ ਹੈ ਕਿ ਅਸੀਂ ਆਪਣੇ ਨਿਜ ਸਰੂਪ 'ਚ ਵਾਪਸ ਆ ਜਾਂਦੇ ਹਾਂ। ਜਿਸ ਜੈ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸੁਭਾਉ, ਜਿਸ ਚੋਂ ਇਹ ਪੈਦਾ ਹੋਇਆ ਸੀ ਭਰਮ ਕਰਕੇ ਉਹਦੇ ਵਿੱਚ ਹੀ ਮਿਲ ਗਿਆ, ਜੋਤੀ ਜੋਤ ਰਲੀ। ਸੋ ਇਸ ਤਰ੍ਹਾਂ ਪਿਆਰਿਓ, ਇਹਨਾਂ ਦਿਨਾਂ ਵਿੱਚ ਜਿਹੜੇ ਗੁਰਸਿੱਖ ਗੁਰੂ ਚਰਨਾਂ 'ਚ ਲੱਗ ਕੇ ਉੱਚੇ ਸੁੱਚੇ ਗਿਆਨ ਦਾ ਅਭਿਆਸ ਕਰਦੇ ਰਹੇ, ਗੁਰੂ ਚਰਨਾਂ 'ਚ ਸਤਸੰਗ ਕਰਦੇ ਰਹੇ, ਤੇ ਫਿਰ ਸਮਾਂ ਆਉਣ ਤੇ ਉਹਨਾਂ ਨੇ ਉਹ ਜਿਹੜਾ ਗਿਆਨ ਸੀ, ਉਹ ਅਭਿਆਸ ਸੀ, ਉਹ ਪਰਪੱਕ ਹੋ ਗਿਆ, ਉਹਨੇ ਆਪਣਾ ਰੰਗ ਦਿਖਾਇਆ, ਤਾਂ ਉਹ ਸ਼ਹੀਦ ਹੋਣ ਤੋਂ ਨਹੀਂ ਡਰੇ, ਕੁਰਬਾਨ ਹੋ ਗਏ, ਕੱਟੇ ਗਏ, ਵੱਢੇ ਗਏ ਤੇ ਉਹ ਪ੍ਰਵਾਨ ਹੋ ਗਏ, ਉਹ ਮੁਕਤ ਹੋ ਗਏ, ਜੰਮਣ ਮਰਨਾ ਖਤਮ ਹੋ ਗਿਆ, ਗੁਰੂ ਦੇ ਦਰ 'ਚ ਪ੍ਰਵਾਨ ਹੋ ਗਏ। ਇਸ ਕਰਕੇ ਇਹ ਜੋ